ਸਤਿ ਸ਼੍ਰੀ ਅਕਾਲ ਫਰੈਂਡਸ, Aao Punjabi Sikhiye ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਫਰੈਂਡਸ, ਆਪਾਂ ਨੇ ਪਿਛਲੀ ਕਲਾਸ ਵਿੱਚ ਪੜ੍ਹਿਆ ਸੀ ਪੰਜਾਬ ਦੀਆਂ ਵਿਰਾਸਤੀ ਖੇਡਾਂ, ਲੈਸਨ ਪੜ੍ਹਿਆ ਸੀ ਨਾ, ਤੇ ਅੱਜ ਆਪਾਂ ਕਰਾਂਗੇ ਇਸ ਦੇ ਕੁਐਸਚਨ ਆਨਸਰ, ਪੰਜਾਬ ਦੀਆਂ ਵਿਰਾਸਤੀ ਖੇਡਾਂ ਦੇ ਕੁਐਸਚਨ ਆਨਸਰ ਕਰਾਂਗੇ, ਠੀਕ ਹੈ। ਤੋ ਫਰੈਂਡਸ, ਜਿਹਨੇ ਵੀ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਆ, ਉਹ ਪਲੀਜ਼ ਸਬਸਕ੍ਰਾਈਬ ਕਰ ਦੀਜੀਏ, ਠੀਕ ਹੈ, ਤੇ ਨਾਲ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਕਿ ਤੁਹਾਨੂੰ ਡੇਲੀ ਜਿਹੜੀ ਮੇਰੀ ਵੀਡੀਓ ਦੀ ਨੋਟੀਫਿਕੇਸ਼ਨ ਵਗੈਰਾ ਮਿਲਦੀ ਰਹੇ, ਠੀਕ ਹੈ ਫਰੈਂਡਸ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਕੁਐਸਚਨ ਆਨਸਰ। ਪਹਿਲਾਂ ਮੈਂ ਦੱਸ ਦਿੰਦੀ ਹਾਂ, ਸਹੀ ਵਿਕਲਪ ਦੀ ਚੋਣ ਕਰੋ। ਮੈਂ ਤਾਂ ਇਹ ਛੋਟਾ ਕਰਕੇ ਲਿਖਦੀ ਹਾਂ ਨਾ, ਤੇ ਬੁੱਕ ਦੇ ਵਿੱਚ ਕੀ ਹੈ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਲਈ ਦਿੱਤੇ ਗਏ ਵਿਕਲਪਾਂ ਵਿੱਚੋਂ ਸਹੀ ਵਿਕਲਪ ਦੀ ਚੋਣ ਕਰੋ। ਤੇ ਪਹਿਲਾ ਕੀ ਹੈ? ਚਿੜੀ ਉੱਡ ਕਾਂ ਉੱਡ ਖੇਡ ਵਿੱਚ ਕੁੜੀਆਂ ਦੀ ਗਿਣਤੀ ਕਿੰਨੀ ਹੁੰਦੀ ਹੈ? ਦੋ, ਚਾਰ, ਪੰਜ, ਗਿਣਤੀ ਨਿਸ਼ਚਿਤ ਨਹੀਂ। ਕਿ ਗਿਣਤੀ ਨਿਸ਼ਚਿਤ ਨਹੀਂ ਮਤਲਬ ਕਿ ਕੋਈ ਗਿਣਤੀ ਨਹੀਂ ਹੁੰਦੀ ਉਹਦੇ 'ਚ, ਜਿੰਨੇ ਮਰਜ਼ੀ ਲੋਕ ਐਡ ਹੋ ਸਕਦੇ ਆ, ਜਿੰਨੇ ਮਰਜ਼ੀ ਕੁੜੀਆਂ ਐਡ ਹੋ ਸਕਦੀਆਂ। ਤੇ ਕੀ ਹੋ ਜਾਣਾ? ਗਿਣਤੀ ਨਿਸ਼ਚਿਤ ਨਹੀਂ, ਗਿਣਤੀ ਨਿਸ਼ਚਿਤ ਨਹੀਂ, ਠੀਕ ਦਾ ਨਿਸ਼ਾਨ। ਓਕੇ, ਅਗਲਾ ਹੈ, ਕਿਹੜੀ ਖੇਡ ਵਿੱਚ ਆਇਤਕਾਰ ਖਾਨੇ ਬਣਾਏ ਜਾਂਦੇ ਹਨ? ਕਿਹੜੀ ਖੇਡ ਵਿੱਚ ਆਇਤਕਾਰ ਖਾਨੇ ਬਣਾਏ ਜਾਂਦੇ ਹਨ? ਗੁੱਲੀ ਡੰਡਾ, ਸਟਾਪੂ, ਭੰਡਾ ਭੰਡਾਰੀਆ, ਕੋਈ ਵੀ ਨਹੀਂ। ਆਪਾਂ ਨੀਚੇ ਦਾ ਫਰਸ਼ ਦੇ ਉੱਤੇ ਬਣਾਉਂਦੇ ਨਾ, ਚਾਰ ਇੱਧਰ ਚਾਰ ਖਾਨੇ ਬਣਾਉਂਦੇ ਨਾ ਆਇਤਾਕਾਰ ਬਣਾ ਕੇ, ਹਨਾ? ਤੇ ਉਹ ਕਾਹਦੇ ਵਿੱਚ ਬਣਾਉਂਦੇ ਆ? ਸਟਾਪੂ ਵਿੱਚ। ਪੜ੍ਹਿਆ ਨਾ ਲੈਸਨ 'ਚ? ਨੈਕਸਟ ਕੁਐਸਚਨ ਹੈ, ਭੰਡਾ ਭੰਡਾਰੀਆ ਖੇਡ ਵਿੱਚ ਬੱਚੇ ਦਾਈ ਦੇਣ ਵਾਲੇ ਬੱਚੇ ਦੇ ਸਿਰ ਉੱਤੇ ਕੀ ਰੱਖਦੇ ਹਨ? ਦਾਈ ਮਤਲਬ ਜਿਹੜਾ ਤੁਸੀਂ ਡਾਈਨ ਬੋਲਦੇ ਬੋਲਦੇ ਆ ਨਾ, ਡਾਈਨ ਆ ਗਏ, ਤੇਰੀ ਤੇਰੀ ਵਾਰੀ ਹੈ, ਬਾਰੀ ਕਹਿੰਦੇ ਆ ਨਾ, ਹੁਣ ਤੇਰੀ ਵਾਰੀ ਹੈ। ਤੇ ਜਿਹੜਾ ਬਾਰੀ ਦਿੰਦਾ ਹੈ ਗੇਮ ਖੇਲਣ ਵੇਲੇ, ਜਦੋਂ ਬਾਰੀ ਆਪਾਂ ਪੁੱਗਦੇ ਆ ਨਾ, ਹਨਾ, ਤੇ ਜਿਹੜਾ ਦਾਈ ਦਿੰਦਾ, ਮਤਲਬ ਡਾਈਨ ਕਹਿੰਦੇ ਆ, ਜਾਂ ਬਾਰੀ ਦਿੰਦਾ, ਜਿਹਦੀ ਬਾਰੀ ਹੁੰਦੀ ਹੈ, ਤੇ ਉਹ ਕੀ ਕਰ ਉਹਦੇ ਦਾਈ ਦੇਣ ਵਾਲੇ ਬੱਚੇ ਦੇ ਸਿਰ ਉੱਤੇ ਕੀ ਰੱਖਦੇ ਹਨ? ਬੰਦ ਮੁੱਠੀਆਂ, ਪੈਰ, ਡੰਡੇ ਕਿ ਇੱਕ ਉਂਗਲੀ? ਇੱਕ ਉਂਗਲੀ ਕਿਹਦੇ ਤੇ ਰੱਖਦੇ ਆ? ਚਿੜੀ ਉੱਡ ਕਾਂ ਉੱਡ ਤੇ, ਹਨਾ? ਇਹ ਤੇ ਕੀ ਰੱਖਦੇ ਆ? ਬੰਦ ਮੁੱਠੀਆਂ। ਕੀ ਆ ਜਾਊਗਾ? ਬੰਦ ਮੁੱਠੀਆਂ, ਭੰਡਾ ਭੰਡਾਰੀਆ ਤੇ, ਹਨਾ? ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ, ਇਸ ਤਰ੍ਹਾਂ ਕਹਿੰਦੇ ਨੇ, ਠੀਕ ਹੈ।
ਤੇ ਫਰੈਂਡਸ, ਜਲਦੀ ਨਾਲ ਲਿਖ ਲਓ। ਸਹੀ ਵਿਕਲਪ ਚੁਣੋ ਦਾ ਸੱਸਾ ਕੁਐਸਚਨ ਹੈ, ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਕਿਸ ਵਿੱਚ ਭਾਗ ਲੈਣਾ ਚਾਹੀਦਾ ਹੈ? ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਕਿਸ ਵਿੱਚ ਭਾਗ ਲੈਣਾ ਚਾਹੀਦਾ ਹੈ? ਲੜਾਈ ਵਿੱਚ, ਖੇਡਾਂ ਵਿੱਚ, ਗੱਲਾਂ ਵਿੱਚ ਕਿ ਚੁਗਲੀਆਂ ਵਿੱਚ? ਚੁਗਲੀਆਂ ਵਿੱਚ ਤੁਸੀਂ ਭਾਗ ਲੈਂਦੇ ਆ ਬੱਚੇ? ਲੜਾਈ ਵਿੱਚ ਭਾਗ ਲੈਂਦੇ ਆ? ਗੱਲਾਂ ਵਿੱਚ? ਕੀ ਆ ਜਾਊਗਾ? ਖੇਡਾਂ ਵਿੱਚ, ਖੇਡਾਂ ਵਿੱਚ। ਓਕੇ, ਨੈਕਸਟ ਹੈ, ਪ੍ਰਸ਼ਨਾਂ ਦੇ ਉੱਤਰ ਆਪਣੇ ਸ਼ਬਦਾਂ ਵਿੱਚ ਲਿਖੋ। ਉਹਦਾ ਪਹਿਲਾ ਕੁਐਸਚਨ ਕੀ ਹੈ? ਚਿੜੀ ਉੱਡ ਕਾਂ ਉੱਡ ਖੇਡ ਖੇਡਣ ਲਈ ਕੁੜੀਆਂ ਕੀ ਕਰਦੀਆਂ ਹਨ? ਕੀ ਕਰਦੀਆਂ ਹਨ? ਥੋੜਾ ਜਿਹਾ ਆਨਸਰ ਇਹਦਾ ਲੰਬਾ ਹੈ, ਤਿੰਨ ਚਾਰ ਲਾਈਨਾਂ ਦਾ। ਤੇ ਕੀ ਹੈ? ਚਿੜੀ ਉੱਡ ਕਾਂ ਉੱਡ ਖੇਡ ਖੇਡਣ ਲਈ ਸਭ ਤੋਂ ਪਹਿਲਾਂ ਕੁੜੀਆਂ ਕੀ ਕਰਦੀਆਂ? ਪੁੱਗਦੀਆਂ ਹਨ। ਪੁੱਗਦੀਆਂ ਨਾ, ਜੋ ਕੁੜੀ ਨਹੀਂ ਪੁੱਗਦੀ ਉਹ ਇਹ ਖੇਡ ਖਿਡਾਉਂਦੀ ਹੈ, ਠੀਕ ਹੈ। ਜਿੱਦਾਂ ਬਾਕੀ ਸਾਰੇ ਬਹਿ ਜਾਂਦੇ ਆ ਤੇ ਇੱਕ ਕੁੜੀ ਨੇ ਉਹਨੂੰ ਖੇਡ ਨੂੰ ਖਿਲਾਣਾ, ਚਿੜੀ ਉੱਡ ਕਾਂ ਉੱਡ, ਮਤਲਬ ਬਾਕੀਆਂ ਨੇ ਕਰਨਾ ਹੈ, ਉਡਾਣਾ ਹੈ, ਤਾਂ ਇੱਕ ਕੁੜੀ ਨੇ ਆਪਣੀ ਮਰਜ਼ੀ ਨਾਲ ਉਹ ਉਡਾ ਸਕਦੀ ਹੈ, ਠੀਕ ਹੈ, ਜੋ ਵੀ ਚੀਜ਼ ਹੈ ਉਡਾ ਸਕਦੀ ਹੈ, ਤੇ ਬਾਕੀਆਂ ਨੇ ਉਹਨੂੰ ਦੇਖ ਕੇ ਉਹ ਚੀਜ਼ ਉਡਾਣੀ ਹੈ, ਠੀਕ ਹੈ। ਜੋ ਕੁੜੀ ਨਹੀਂ ਪੁੱਗਦੀ ਉਹ ਇਹ ਖੇਡ ਖਿਡਾਉਂਦੀ ਹੈ। ਸਾਰੀਆਂ ਕੁੜੀਆਂ ਗੋਲ ਦਾਇਰੇ ਵਿੱਚ ਬੈਠ ਜਾਂਦੀਆਂ ਹਨ। ਗੋਲ ਧਾਰਾ ਕਰਕੇ ਇੱਦਾਂ ਬਹਿ ਜਾਂਦੀਆਂ, ਸਰਕਲ ਕਰਕੇ, ਗੋਲ ਦਾਇਰਾ ਮਤਲਬ ਸਰਕਲ, ਤੇ ਆਪਣੀ ਪਹਿਲੀ ਉਂਗਲ ਨੂੰ ਜ਼ਮੀਨ ਤੇ ਰੱਖਦੀਆਂ ਹਨ ਤੇ ਪਹਿਲੀ ਕੁੜੀ ਕਾਂ ਉੱਡ ਬੋਲਦੀ ਤਾਂ ਸਾਰੀਆਂ ਕੁੜੀਆਂ ਆਪਣੀ ਉਂਗਲ ਉੱਪਰ ਨੂੰ ਕਰਦੀਆਂ ਹਨ, ਠੀਕ ਹੈ। ਸਮਝ ਆ ਗਈ ਇਹ ਆਨਸਰ? ਕੀ ਕਰਦੀਆਂ? ਗੋਲ ਧਾਰਾ ਬਣਾਉਂਦੀਆਂ, ਬੈਠ ਜਾਂਦੀਆਂ, ਤੇ ਜਿਹੜੀ ਕੁੜੀ ਨਹੀਂ ਪੁੱਗੀ ਹੁੰਦੀ ਉਹ ਇਹ ਗੇਮ ਖਿਲਾਉਂਦੀ ਹੈ। ਤੇ ਕੀ ਕਰਦੇ, ਜਦੋਂ ਉਹ ਕੁੜੀ ਕਹਿੰਦੀ ਹੈ ਕਾਂ ਉੱਡ ਬੋਲਦੀ ਹੈ ਤਾਂ ਸਾਰੀਆਂ ਕੁੜੀਆਂ ਆਪਣੀ ਉਂਗਲ ਨੂੰ ਉੱਪਰ ਕਰਦੀਆਂ ਹਨ, ਠੀਕ ਹੈ। ਇਹ ਹੈ ਗੇਮ ਚਿੜੀ ਉੱਡ ਕਾਂ ਉੱਡ। ਖੇਲੀ ਹੋਣੀ ਸਾਰਿਆਂ ਨੇ ਬਚਪਨ ਵਿੱਚ, ਖੇਲੀ ਹੈ ਨਾ? ਜਿਹਨੇ ਨਹੀਂ ਕਦੀ ਖੇਲੀ ਉਹ ਮੈਨੂੰ ਕਮੈਂਟ ਕਰਿਓ, ਜਿਹਨੇ ਖੇਲੀ ਹੈ ਉਹ ਵੀ ਮੈਨੂੰ ਕਮੈਂਟ ਕਰਿਓ, ਠੀਕ ਹੈ। ਚਲੋ ਲਿਖ ਲਓ ਜਲਦੀ, ਅੱਗੇ ਮੈਂ ਇਹਦੇ ਹੋਰ ਬਾਕੀ ਦੇ ਵੀ ਕੁਐਸਚਨ ਲਿਖ ਦਿੰਦੀ ਹਾਂ। ਅਗਲਾ ਸੈਕਿੰਡ ਵਾਲਾ ਕੁਐਸਚਨ ਹੈ, ਸਟਾਪੂ ਖੇਡ ਵਿੱਚ ਬਾਜ਼ੀ ਕਿਵੇਂ ਹੁੰਦੀ ਹੈ? ਸਟਾਪੂ ਖੇਡ ਦੱਸਿਆ ਨਾ ਤੁਹਾਨੂੰ, ਸਟਾਪੂ ਦੇ ਵਿੱਚ ਇੱਕ ਆਇਤਾਕਾਰ ਇੱਕ ਖਾਨੇ ਬਣਾ ਲੈਂਦੇ ਆ, ਠੀਕ ਹੈ। ਉਹਦੇ ਵਿੱਚ ਅੱਠ ਖਾਨੇ ਹੁੰਦੇ ਆ, ਇਸ ਤਰ੍ਹਾਂ ਦਾ ਬਣਾ ਲੈਂਦੇ ਆ ਅੱਠ ਖਾਨੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ।
ਪਹਿਲਾ ਕੁਐਸਚਨ ਸਮਝ ਲਓ। ਖੇਡਣ ਵਾਲਾ ਬੱਚਾ ਪਹਿਲੇ ਪਾਸੇ ਵਿੱਚ ਠੀਕਰੀ ਵਾਲੇ ਪਾਸੇ ਵੱਲ ਆ ਕੇ ਠੀਕਰੀ ਬਾਹਰ ਕੱਢਦਾ ਹੈ। ਮੈਂ ਸਮਝਾਉਂਦੀ ਤੁਹਾਨੂੰ। ਖੇਡਣ ਵਾਲਾ ਬੱਚਾ ਪਹਿਲੇ ਪਾਸੇ ਵਿੱਚ ਠੀਕਰੀ ਵਾਲੇ ਪਾਸੇ ਵੱਲ ਆ ਕੇ ਠੀਕਰੀ ਬਾਹਰ ਕੱਢਦਾ ਹੈ। ਇਸ ਤਰ੍ਹਾਂ ਸਾਰੇ ਖਾਨਿਆਂ ਵਿੱਚੋਂ ਠੀਕਰੀ ਬਾਹਰ ਕੱਢੀ ਜਾਂਦੀ ਹੈ ਕੱਢੀ ਜਾਂਦੀ ਤੇ ਅੱਠ ਪਾਸੇ ਪੂਰੇ ਕਰਨ ਤੇ ਬਾਜੀ ਹੋ ਜਾਂਦੀ ਹੈ। ਠੀਕ ਹੈ, ਅੱਠ ਪਾਸੇ ਮਤਲਬ ਸਾਰੇ ਪਾਸੇ ਪੂਰੇ ਹੋਣ ਤੇ ਬਾਜੀ ਹੋ ਜਾਂਦੀ ਹੈ। ਜਿਸ ਤਰ੍ਹਾਂ ਹੈ, ਇਸ ਤਰ੍ਹਾਂ ਠੀਕਰੀ ਪਾਈ, ਇੱਥੇ ਇਸ ਤਰ੍ਹਾਂ ਠੀਕਰੀ ਹੁੰਦੀ ਹੈ ਤੇ ਬੱਚਾ ਇਧਰੋਂ ਇੱਕ ਇੱਕ ਸਟੈਪ ਚੱਲ ਕੇ ਲੰਗੜੀ ਟਾਂਗ ਵਾਂਗ ਇਸ ਤਰ੍ਹਾਂ ਆਂਦਾ ਹੈ ਤੇ ਇਧਰੋਂ ਠੀਕਰੀ ਨੂੰ ਬਾਹਰ ਕੱਢ ਦਿੰਦਾ ਹੈ। ਫਿਰ ਦੂਸਰੇ ਪਾਸੇ ਆਂਦਾ, ਫਿਰ ਇਧਰੋਂ ਇਧਰੋਂ ਆ ਕੇ ਉਹਨੂੰ ਠੀਕਰੀ ਨੂੰ ਬਾਹਰ ਕੱਢ ਦਿੰਦਾ। ਇਸ ਤਰ੍ਹਾਂ ਉਹ ਇਹਦੇ ਵਿੱਚ ਆਂਦਾ ਹੈ, ਇਧਰੋਂ ਇਧਰੋਂ ਆ ਕੇ ਠੀਕਰੀ ਇੱਕ ਇੱਕ ਸਟੈਪ ਆ ਕੇ ਬਾਹਰ ਕੱਢ ਦਿੰਦਾ ਹੈ ਤੇ ਸਾਰੇ ਅੱਠੇ ਖਾਨੇ ਜਦੋਂ ਉਹ ਪੂਰੇ ਕਰ ਲੈਂਦਾ, ਫਿਰ ਇੱਥੇ ਆ ਜਾਂਦਾ, ਫਿਰ ਇੱਥੇ ਠੀਕਰੀ ਆ ਜਾਂਦੀ ਹੈ। ਤਾਂ ਸਾਰੇ ਖਾਨੇ ਜਦੋਂ ਪੂਰੇ ਹੋ ਜਾਂਦੇ ਆ ਤਾਂ ਇਹ ਬਾਜ਼ੀ ਪੂਰੀ ਹੋ ਜਾਂਦੀ ਹੈ। ਠੀਕ ਹੈ, ਸਮਝ ਆ ਗਈ ਫਰੈਂਡਸ? ਇਹ ਹੈ ਸਟਾਪੂ। ਠੀਕ ਹੈ, ਕਿਸ ਕਿਸ ਨੇ ਸਟਾਪੂ ਖੇਲਿਆ, ਕਮੈਂਟ ਜ਼ਰੂਰ ਕਰਿਓ। ਠੀਕ ਹੈ, ਅਗਲਾ ਕੁਐਸਚਨ ਹੈ ਗੁੱਲੀ ਡੰਡਾ। ਸਭ ਤੋਂ ਪਹਿਲਾਂ ਗੁੱਲੀ ਤੁਹਾਨੂੰ ਦੱਸਦੀ ਹਾਂ ਕਿ ਇਸ ਤਰ੍ਹਾਂ ਦੀ ਹੁੰਦੀ ਹੈ, ਗੋਲ, ਜਿਸ ਤਰ੍ਹਾਂ ਬੇਲਣਾ ਨਹੀਂ ਹੁੰਦਾ ਬੇਲਣ, ਉਸ ਤਰ੍ਹਾਂ ਦੀ ਹੁੰਦੀ ਹੈ, ਲੇਕਿਨ ਛੋਟੀ ਹੁੰਦੀ ਹੈ, ਉਹ ਲੰਬੀ ਹੁੰਦੀ ਹੈ। ਉਹਦੇ ਆ ਸਾਈਡਾਂ ਤਿੱਖੀਆਂ ਕੀਤੀਆਂ ਜਾਂਦੀਆਂ। ਤਾਂ ਇਹਦੇ ਤੇ ਜਦੋਂ ਇਸ ਤਰ੍ਹਾਂ ਆਪਾਂ ਡੰਡਾ ਮਾਰਦੇ ਆ, ਇਸ ਤਰ੍ਹਾਂ ਮਾਰਦੇ ਆ ਤੇ ਉਹ ਉੱਪਰ ਨੂੰ ਉਛਲਦੀ ਹੈ ਤੇ ਉਹਦੇ ਉੱਤੇ ਫਿਰ ਡੰਡੇ ਨਾਲ ਉਹਨੂੰ ਦੂਰ ਤੱਕ ਪਹੁੰਚਾਉਂਦੇ ਆ। ਠੀਕ ਹੈ, ਜਿੰਨੀ ਦੂਰ ਜਾਂਦੀ ਹੈ ਉਹ ਹੀ ਜਿੱਤਦਾ ਹੈ। ਠੀਕ ਹੈ, ਕਿਸ ਤਰ੍ਹਾਂ ਹੈ ਗੁੱਲੀ ਡੰਡਾ ਖੇਡਣ ਲਈ ਗੁੱਲੀ ਕਿਹੋ ਜਿਹੀ ਹੁੰਦੀ ਹੈ? ਗੁੱਲੀ ਜਿਹੜੀ ਦੋਹਾਂ ਸਿਰਿਆਂ ਤੋਂ ਘੜੀ ਹੁੰਦੀ ਹੈ। ਘੜੀ ਮਤਲਬ ਪੈਨਸਲ ਵਾਲਾ, ਜਿਸ ਤਰ੍ਹਾਂ ਇਹ ਹੈ, ਇਹ ਘੜਿਆ ਹੋਇਆ ਹੈ ਨਾ, ਹੈ ਨਾ, ਪੈਨਸਲ ਜਿਸ ਤਰ੍ਹਾਂ ਘੜੀ ਹੁੰਦੀ ਹੈ, ਇਸ ਤਰ੍ਹਾਂ ਇਹ ਤਿੱਖੀ ਹੁੰਦੀ ਹੈ। ਇਸ ਤਰ੍ਹਾਂ ਹੀ ਗੁੱਲੀ ਵੀ ਇਧਰੋਂ ਸਾਈਡਾਂ, ਦੋਨਾਂ ਸਾਈਡਾਂ ਤੋਂ ਤਿੱਖੀ ਕੀਤੀ ਜਾਂਦੀ ਹੈ। ਸੈਂਟਰ ਵਾਲਾ ਜਿਹੜਾ ਪਾਰਟ ਹੁੰਦਾ ਉਹ ਮੋਟਾ ਹੁੰਦਾ, ਸਾਈਡਾਂ ਤੋਂ ਬਰੀਕ ਹੁੰਦਾ। ਠੀਕ ਹੈ, ਗੁੱਲੀ ਜਿਹੜੀ ਦੋਹਾਂ ਸਿਰਿਆਂ ਤੋਂ ਘੜੀ ਹੁੰਦੀ ਹੈ, ਇਸ ਦੀ ਲੰਬਾਈ ਪੰਜ ਇੰਚ ਤੋਂ ਨੌਂ ਇੰਚ ਤੱਕ ਹੁੰਦੀ ਹੈ। ਇਹ ਲੱਕੜੀ ਦੀ ਹੁੰਦੀ ਹੈ, ਲੱਕੜੀ ਦੀ ਬਣੀ ਹੁੰਦੀ ਹੈ। ਠੀਕ ਹੈ, ਸਮਝ ਆ ਗਈ ਨਾ ਫਰੈਂਡਸ ਗੁੱਲੀ ਕਿੱਦਾਂ ਦੀ ਹੁੰਦੀ? ਜਿਹਨਾਂ ਨੇ ਅੱਜ ਅੱਜ ਜਿਹੜੇ ਹੁਣ ਵਾਲੇ ਬੱਚੇ ਆ, ਨਵੀਂ ਜਨਰੇਸ਼ਨ ਆ, ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਗੁੱਲੀ ਕਿੱਦਾਂ ਦੀ ਹੁੰਦੀ ਹੈ। ਤੇ ਮੈਂ ਤੁਹਾਨੂੰ ਦੱਸ ਦਿੱਤਾ, ਗੁੱਲੀ ਲੱਕੜੀ ਦੀ ਹੁੰਦੀ ਹੈ ਤੇ ਇਹ ਸੈਂਟਰ ਤੋਂ ਮੋਟੀ ਹੁੰਦੀ ਹੈ ਤੇ ਸਾਈਡਾਂ ਤੋਂ ਘੜੀ ਹੋਈ ਹੁੰਦੀ ਹੈ। ਠੀਕ ਹੈ, ਅਗਲਾ ਕੁਐਸਚਨ ਹੈ, ਖੇਡਾਂ ਵਿੱਚ ਭਾਗ ਲੈਣਾ ਬੱਚਿਆਂ ਲਈ ਜ਼ਰੂਰੀ ਕਿਉਂ ਸਮਝਿਆ ਜਾਂਦਾ ਹੈ?
ਮਨੋਰੰਜਨ ਦੇ ਨਾਲ ਨਾਲ ਬੱਚਿਆਂ ਦੇ ਸਰੀਰ ਅਤੇ ਬੌਧਿਕ ਵਿਕਾਸ ਲਈ ਖੇਡਾਂ ਵਿੱਚ ਭਾਗ ਲੈਣਾ ਜ਼ਰੂਰੀ ਸਮਝਿਆ ਜਾਂਦਾ ਹੈ। ਖੇਡਣ ਨਾਲ ਕੀ ਹੁੰਦਾ ਹੈ? ਇੱਕ ਤਾਂ ਮਨੋਰੰਜਨ ਹੁੰਦਾ ਹੈ, ਦੂਜਾ ਸਰੀਰਕ ਮਤਲਬ ਫਿੱਟ ਵੀ ਰਹਿੰਦਾ ਹੈ ਸਰੀਰਕ ਤੌਰ ਤੇ, ਹਨਾ ਬੱਚਾ, ਤੇ ਬੌਧਿਕ ਮਤਲਬ ਦਿਮਾਗੀ ਤੌਰ ਤੇ ਵੀ ਉਹ ਫਿੱਟ ਰਹਿੰਦਾ ਹੈ, ਠੀਕ ਹੈ, ਦਿਮਾਗ ਫਰੈਸ਼ ਰਹਿੰਦਾ ਹੈ, ਠੀਕ ਹੈ। ਸਮਝ ਆ ਗਈ ਫਰੈਂਡਸ? ਤੇ ਇਹ ਸੀ ਕੁਐਸਚਨ ਆਨਸਰ। ਅਗਲੇ ਥੋੜੇ ਜਿਹੇ ਹੋਰ ਕੁਐਸਚਨ ਹੈ, ਉਹ ਵੀ ਮੈਂ ਲਿਖ ਦਿੰਦੀ ਹਾਂ। ਕੁਐਸਚਨ ਨਹੀਂ ਹੈ, ਮਤਲਬ ਸ਼ਬਦ ਅਰਥ ਹੈ ਤੇ ਇੱਕ ਵਚਨ ਬਹੁ ਵਚਨ ਹੈ। ਇੱਕ ਹੋਰ ਸੀ ਵਾਕਾਂ ਵਿੱਚ ਪ੍ਰਯੋਗ ਕਰੋ, ਮੈਂ ਲਾਸਟ ਵਿੱਚ ਕਰਾਂਦੀ ਹਾਂ ਤੁਹਾਨੂੰ, ਤੇ ਇਹ ਲਿਖ ਲਓ। ਅਗਲੇ ਕੁਐਸਚਨ ਕਰਦੇ ਹਾਂ। ਤੇ ਫਰੈਂਡਸ ਚਲੋ ਦੇਖ ਲੈਂਦੇ ਹਾਂ ਅਗਲਾ ਕੁਐਸਚਨ। ਤੀਸਰਾ ਕੁਐਸਚਨ ਹੈ ਇੱਕ ਵਚਨ ਬਹੁ ਵਚਨ। ਇੱਕ ਵਚਨ 'ਚ ਪਹਿਲਾ ਹੈ ਉਂਗਲ, ਇੱਕ ਉਂਗਲ, ਤੇ ਸਾਰੀਆਂ ਨੂੰ ਕੀ ਕਹੋਗੇ? ਜ਼ਿਆਦਾ ਨੂੰ ਕੀ ਕਹੋਗੇ? ਉਂਗਲੀਆਂ, ਠੀਕ ਹੈ। ਐੜਾ, ਐੜੇ ਉੱਤੇ ਐੜੇ ਨੂੰ ਕਰਨਾ ਉੱਪਰ ਬਿੰਦੀ, ਉਂਗਲੀਆਂ। ਕੁੜੀ, ਇੱਕ ਕੁੜੀ, ਜ਼ਿਆਦਾ ਕੀ ਹੋ ਜੂਗੀਆਂ? ਕੁੜੀਆਂ। ਖੇਡ, ਖੇਡਾਂ, ਠੀਕ ਹੈ। ਇੱਕ ਖੇਡ ਹੋ ਗਈ, ਇੱਕ ਗੇਮ ਜਿਹੜੀ ਹੁੰਦੀ ਹੈ ਉਹਨੂੰ ਖੇਡ ਕਹਿੰਦੇ ਆ। ਬਹੁਤ ਸਾਰੀਆਂ ਨੂੰ ਕੀ ਕਹਿੰਦੇ ਆ? ਖੇਡਾਂ। ਬੱਚਾ, ਇੱਕ ਬੱਚਾ, ਜ਼ਿਆਦਾ ਕੀ ਹੋ ਜੂਗੇ? ਬੱਚੇ। ਖਾਣਾ, ਜ਼ਿਆਦਾ ਕੀ ਹੋ ਜੂਗੇ? ਖਾਨੇ। ਖਾਨਾ ਕੀ ਹੁੰਦਾ? ਜਿਸ ਤਰ੍ਹਾਂ ਆ ਮੈਂ ਬਣਾਏ ਆ, ਆ ਇੱਕ ਖਾਨਾ, ਇੱਕ ਆ ਖਾਨਾ ਹੋ ਗਿਆ, ਇੱਕ ਆ ਖਾਨਾ ਹੋ ਗਿਆ। ਗੇਮ 'ਚ ਸਟਾਪੂ ਦੇ ਵਿੱਚ ਬਣਾਏ ਨਾ, ਇੱਕ ਜੇ ਆਪਾਂ ਇਹਦੇ ਵਿੱਚ ਇੱਕ ਲਾਈਨ ਲਗਾ ਦੇਵਾਂਗੇ ਸੈਂਟਰ 'ਚ ਤਾਂ ਚਾਰ ਖਾਨੇ ਬਣ ਜੂਗੇ, ਇੱਕ ਦੋ ਤਿੰਨ ਚਾਰ। ਇਹਨੂੰ ਕੀ ਕਹਿੰਦੇ ਆ? ਖਾਨੇ, ਠੀਕ ਹੈ। ਮੁੱਠੀ, ਮੁੱਠੀਆਂ, ਕੀ ਹੋ ਗਈ? ਮੁੱਠੀ ਦਾ ਮੁੱਠੀਆਂ, ਜ਼ਿਆਦਾ ਮੁੱਠੀਆਂ। ਲਕੀਰ, ਲਕੀਰ ਕਿਹਨੂੰ ਕਹਿੰਦੇ ਆ? ਲਾਈਨ ਨੂੰ। ਆ ਜਿਹੜੀ ਹੈ ਇਹਨੂੰ ਕੀ ਕਹਿੰਦੇ ਆ? ਲਕੀਰ। ਤੇ ਜ਼ਿਆਦਾ ਜਦੋਂ ਹੋ ਜੂਗੀਆਂ ਕੀ ਕਹਿ ਦੋਗੇ ਉਹਨੂੰ? ਲਕੀਰਾਂ, ਠੀਕ ਹੈ, ਲਕੀਰਾਂ। ਅਗਲਾ ਕੁਐਸਚਨ ਹੈ ਸ਼ਬਦਾਂ ਦੇ ਅਰਥ ਲਿਖੋ। ਸ਼ਬਦ ਕਿਹੜੇ ਹੈ? ਪਹਿਲਾ ਹੈ ਹਰਮਨ ਪਿਆਰੀ। ਹਰਮਨ ਪਿਆਰੀ ਮੀਨ ਪ੍ਰਸਿੱਧ, ਠੀਕ ਹੈ। ਹਰਮਨ ਪਿਆਰੀ ਕੀ ਹੁੰਦੀ? ਪ੍ਰਸਿੱਧ ਜਾਂ ਮਨ ਨੂੰ, ਹਰਮਨ ਮਤਲਬ ਹਰਮਨ ਪਿਆਰੀ, ਮਨ ਨੂੰ ਪਸੰਦ ਆਉਣ ਵਾਲੀ, ਪ੍ਰਸਿੱਧ ਹੋ ਗਈ, ਹੈ ਨਾ। ਲਕੀਰਾਂ, ਲਾਈਨਾਂ, ਇਹ ਜਿਹੜੀਆਂ ਹੋ ਗਈਆਂ ਇਹ ਲਕੀਰਾਂ ਹੈ, ਠੀਕ ਹੈ, ਇਹ ਲਾਈਨਾਂ ਹੋ ਗਈਆਂ। ਡੰਡਾ, ਲਾਠੀ, ਡੰਡਾ ਸੋਟੀ ਹੋ ਗਿਆ ਜਾਂ ਲਾਠੀ ਵੀ ਕਹਿ ਸਕਦੇ ਹੋ ਉਹਨੂੰ, ਠੀਕ ਹੈ, ਡੰਡਾ ਲਾਠੀ। ਲਾਜ਼ਮੀ, ਜ਼ਰੂਰੀ। ਲਾਜ਼ਮੀ ਦਾ ਕੀ ਆ ਜਾਊਗਾ? ਜ਼ਰੂਰੀ, ਕੰਪਲਸਰੀ। ਨੁੱਕਰ, ਕਿਨਾਰਾ। ਨੁੱਕਰ ਕੀ ਹੋ ਗਏ? ਆ ਜਿਹੜੇ ਹੈ ਕਿਨਾਰੇ, ਐਜਿਸ, ਇਹ ਜਿਹੜੇ ਹੈ ਚਾਰੋਂ ਬੋਰਡ ਦੇ ਨੁੱਕਰ ਹੋ ਗਏ, ਠੀਕ ਹੈ, ਕਿਨਾਰੇ, ਠੀਕ ਹੈ। ਸਮਝ ਆ ਗਈ ਫਰੈਂਡਸ? ਤੇ ਇਹ ਹੈ ਅੱਗੋਂ ਇੱਕ ਕੁਐਸਚਨ ਹੋਰ ਰਹਿ ਗਿਆ ਜਿਹਦੇ ਵਿੱਚ ਆਪਾਂ ਵਾਕ ਬਣਾਣੇ ਆ, ਸ਼ਬਦਾਂ ਨੂੰ ਵਾਕਾਂ ਵਿੱਚ ਪ੍ਰਯੋਗ ਕਰਨਾ, ਠੀਕ ਹੈ।
ਵਾਕ ਬਣਾਉਂਦੇ ਆ ਅਗਲੇ, ਅਗਲਾ ਕੁਐਸਚਨ ਲਿਖਦੇ ਆ ਵਾਕ ਬਣਾਣੇ। ਚਲੋ ਫਰੈਂਡਸ, ਆਪਾਂ ਲਾਸਟ ਕੁਐਸਚਨ ਵੀ ਦੇਖ ਲੈਂਦੇ ਹਾਂ। ਪੰਜਵਾਂ ਹੈ, ਹੇਠ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਪ੍ਰਯੋਗ ਕਰੋ। ਤੁਸੀਂ ਆਪਣੇ ਆਪ ਵੀ ਕੁਝ ਵੀ ਬਣਾ ਸਕਦੇ ਹੋ, ਠੀਕ ਹੈ। ਪਹਿਲਾ ਹੈ ਖੇਡ। ਮੈਂ ਤਾਂ ਜਿਸ ਤਰ੍ਹਾਂ ਲੈਸਨ ਹੈ ਉਹਦੇ ਵਿੱਚ ਉਹ ਵਿੱਚੋਂ ਚੁਣ ਕੇ ਲਿਖਿਆ, ਤੁਸੀਂ ਆਪਣੇ ਆਪ ਵੀ ਬਣਾ ਸਕਦੇ ਖੇਡ, ਠੀਕ ਹੈ। ਚਿੜੀ ਉੱਡ ਕਾਂ ਉੱਡ ਕੁੜੀਆਂ ਦੀ ਹਰਮਨ ਪਿਆਰੀ ਖੇਡ ਹੈ, ਠੀਕ ਹੈ। ਇਸ ਤਰ੍ਹਾਂ ਲਿਖ ਸਕਦੇ ਹੋ, ਚਿੜੀ ਉੱਡ ਕਾਂ ਉੱਡ ਕੁੜੀਆਂ ਦੀ ਹਰਮਨ ਪਿਆਰੀ ਖੇਡ ਹੈ। ਦੂਸਰਾ ਹੈ ਉਮਰ। ਸਟਾਪੂ ਕਿਸੇ ਵੀ ਉਮਰ ਦੇ ਬੱਚੇ ਖੇਡ ਸਕਦੇ ਹਨ। ਖਾਨੇ। ਸਟਾਪੂ ਖੇਡ ਵਿੱਚ ਆਇਤਾਕਾਰ ਅੱਠ ਦਸ ਖਾਨੇ ਬਣਾਏ ਜਾਂਦੇ ਹਨ, ਠੀਕ ਹੈ। ਫਿਰ ਹੈ ਡੰਡਾ। ਗੁੱਲੀ ਡੰਡਾ ਪੰਜਾਬ ਦੀ ਪ੍ਰਸਿੱਧ ਖੇਡ ਹੈ। ਅਗਲਾ ਹੈ ਮੁੱਠੀ। ਜਦੋਂ ਅਸੀਂ ਆਪਣੇ ਹੱਥ ਨੂੰ ਬੰਦ ਕਰ ਲੈਂਦੇ ਹਾਂ ਤਾਂ ਇੱਕ ਮੁੱਠੀ ਬਣਦੀ ਹੈ। ਜਿਸ ਤਰ੍ਹਾਂ ਇਹ ਹੈ ਹੱਥ, ਇਸ ਨੂੰ ਆਪਾਂ ਬੰਦ ਕਰ ਲਿਆ ਹੈ ਕਿ ਬਣ ਗਈ ਮੁੱਠੀ, ਠੀਕ ਹੈ। ਜਦੋਂ ਅਸੀਂ ਆਪਣੇ ਹੱਥ ਨੂੰ ਬੰਦ ਕਰ ਲੈਂਦੇ ਹਾਂ ਤਾਂ ਇੱਕ ਮੁੱਠੀ ਬਣਦੀ ਹੈ। ਤੁਸੀਂ ਆਪਣੇ ਆਪ ਵੀ ਬਣਾ ਸਕਦੇ ਹੋ, ਠੀਕ ਹੈ। ਤੇ ਫਰੈਂਡਸ, ਅੱਜ ਦੀ ਕਲਾਸ ਇੱਥੇ ਖਤਮ ਹੁੰਦੀ ਹੈ। ਅਗਲੀ ਕਲਾਸ ਵਿੱਚ ਆਪਾਂ ਅਗਲਾ ਲੈਸਨ ਲੈ ਕੇ ਆਵਾਂਗੇ। ਤਦ ਤੱਕ ਲਈ okay, bye bye, thank you friends, take care.